ਨਮਸਕਾਰ, ਇੱਕ ਵਾਰ ਫਿਰ ਪੰਜਾਬ ਬਾਰਡਰ ਨਿਊਜ਼ ਤੇ ਤੁਹਾਡਾ ਸਵਾਗਤ ਹੈ। ਦੱਸ ਦਈਏ ਕਿ ਅੱਜ ਰਾਵੀ ਦਰਿਆ ਦੇ ਵਿੱਚ ਪੰਦਰਾਂ ਹਜ਼ਾਰ ਕਿਊਸਿਕ ਦੇ ਸਮੀਪ ਪਾਣੀ ਪਹੁੰਚਿਆ ਹੈ। ਦੱਸ ਦਈਏ ਕਿ ਪਿਛਲੇ ਸਾਲ ਰਾਵੀ ਦਰਿਆ ਦੇ ਵਿੱਚ ਚਾਲੀ ਹਜ਼ਾਰ ਕਿਊਸਿਕ ਦੇ ਕਰੀਬ ਪਾਣੀ ਪਹੁੰਚਿਆ ਸੀ, ਜਿਸ ਦੇ ਚਲਦੇ ਹੜ੍ਹ ਦੀ ਸਥਿਤੀ ਜੋ ਹੈ ਰਾਵੀ ਦਰਿਆ ਦੇ ਕਿਨਾਰੇ ਦੇ ਪਿੰਡਾਂ 'ਚ ਬਣ ਚੁੱਕੀ ਸੀ ਅਤੇ ਗੁੱਜਰ ਪਰਿਵਾਰਾਂ ਨੂੰ ਇਸ ਮੌਕੇ ਤੇ ਰਾਵੀ ਦਰਿਆ ਦੇ ਕਿਨਾਰੋਂ ਤੋਂ ਉਠਾਉਣਾ ਪਿਆ ਸੀ, ਜਿਸ ਦੇ ਚਲਦੇ ਅੱਜ ਦੀ ਸਥਿਤੀ ਜੋ ਦਰਿਆ ਦੀ ਦੱਸੀ ਜਾ ਰਹੀ ਹੈ, ਪਹਿਲੀ ਵਾਰ ਜੋ ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਗਿਆ, ਉਸ ਦੇ ਚਲਦੇ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਜੋ ਹੈ ਰਾਵੀ ਦਰਿਆ ਦੇ ਵਿੱਚ ਛੱਡਿਆ ਗਿਆ। ਔਰ ਇਹ ਪਾਣੀ ਜੋ ਹੈ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਲਗਾਤਾਰ ਰਾਵੀ ਦਰਿਆ ਦੇ ਵਿੱਚ ਇਸ ਦਾ ਬਹਾਵ ਜੋ ਹੈ ਵੱਧ ਰਿਹਾ। ਬੇਸ਼ੱਕ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਬਾਰਿਸ਼ ਦਾ ਮੌਸਮ ਹਾਲੇ ਨਜ਼ਰ ਨਹੀਂ ਆ ਰਿਹਾ, ਪਰੰਤੂ ਪਹਾੜੀ ਇਲਾਕੇ ਦੇ ਵਿੱਚ ਹੋ ਰਹੀ ਛੋਟੀ ਬਾਰਿਸ਼ ਦੇ ਕਾਰਨ ਇਹ ਦੋਨਾਂ ਹੀ ਦਰਿਆਵਾਂ ਦੇ ਵਿੱਚ, ਯਾਨੀ ਕਿ ਸਰਹੱਦੀ ਖੇਤਰ ਦੇ ਵਿੱਚ ਉਲਗ ਦਰਿਆ ਅਤੇ ਰਾਵੀ ਦਰਿਆ ਦੇ ਵਿੱਚ ਹੌਲੀ-ਹੌਲੀ ਪਾਣੀ ਦਾ ਬਹਾਵ ਜੋ ਹੈ ਵੱਧਦਾ ਨਜ਼ਰ ਆ ਰਿਹਾ। ਔਰ ਪੰਜਾਬ ਪੁਲਿਸ ਵੱਲੋਂ ਲਗਾਤਾਰ ਜੋ ਗੁੱਜਰ ਪਰਿਵਾਰਾਂ ਦੇ ਡੇਰੇ ਨੇ, ਉਹਨਾਂ ਨੂੰ ਹਦਾਇਤ ਦਿੱਤੀ ਜਾ ਰਹੀ ਹੈ ਕਿ ਦਰਿਆ ਦੇ ਕਿਨਾਰੇ ਤੇ ਆਪਣਾ ਬਸੇਰਾ ਜੋ ਹੈ ਨਾ ਕਰਨ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ।